ਜਿਹੜੇ ਜਿਹੇ ਜ਼ਿਲ੍ਹਾ ਪਰਿਸ਼ਦ ਉਹ ਬਲੌਕ ਸਮਿਤੀ ਦੇ ਇਲੈਕਸ਼ਨਸ ਐ 14 ਦਸੰਬਰ ਨੂੰ ਉਹਦੇ ਲਈ ਬਠਿੰਡਾ ਪੁਲਿਸ ਨੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਐ ਸਾਡੀ ਐਸ ਪਰ ਰਿਕੁਆਇਰਮੈਂਟ ਸਿਕਿਉਰਟੀ ਨੋਰਮ ਦੇ ਤਹਿਤ ਅਸੀਂ ਸਾਰੇ ਡਿਪਲੋਇਮੈਂਟ ਕੀਤੀ ਐ ਬਠਿੰਡਾ ਪੁਲਿਸ ਵੱਲੋਂ 1800 ਪੁਲਿਸ ਮੁਲਾਜ਼ਮਾਂ ਨੂੰ ਇਸ ਡਿਊਟੀ ਤੇ ਤਨਦ ਕੀਤਾ ਜਾ ਰਿਹਾ ਜਿਹਦੇ ਚ ਸਾਡੇ 3 ਐਸ ਪੀਜ਼ ਨੂੰ ਸੁਪਰਵਾਈਜ਼ਨ ਦਿੱਤੀ ਐ ਉਹਨਾਂ ਦੇ ਨਾਲ 13 ਡੀ ਐਸ ਪੀਜ਼ ਨੂੰ ਔਰ ਜਿਹੜੇ ਸਾਡੇ ਜ਼ਿਲ੍ਹੇ ਦੇ 60 ਹਾਈਪਰ ਸੈਂਸਿਟਿਵ ਬੂਥਸ ਔਰ 195 ਸੈਂਸਿਟਿਵ ਬੂਥਸ ਹੈ ਉਹਨਾਂ ਤੇ ਅਸੀਂ ਐਕਸਟਰਾ ਨਿਗਰ ਰੱਖਾਂਗੇ ਅਸੀਂ ਆਪਣੇ ਜ਼ਿਲ੍ਹੇ ਚ 26 ਪੈਟਰੋਲਿੰਗ ਪਾਰਟੀਆਂ ਤਾਇਨਾਤ ਕਰ ਰਹੇ ਤੇ ਮੈਂ ਔਰ ਮੇਰੇ ਐਸਪੀ ਸਾਰੇ ਅਸੀਂ ਰਾਉਂਡ ਤੇ ਰਵਾਂਗੇ ਕੱਲ ਅਸੀਂ ਆਪਣੀ ਟੀਮਾਂ ਡਿਸਪੈਚ ਪੂਰਾ ਬਰੀਫ ਕਰਕੇ ਕਰਾਂਗੇ ਕਿ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੂੰ ਪੂਰਾ ਇਨ ਬਿਨੋ ਦੀ ਪਾਲਣਾ ਕਰਨੀ ਹੈ ਔਰ ਸਾਰੇ ਵੋਟਰਸ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਜ਼ਰੂਰ ਇਹਨਾਂ ਵੋਟਾਂ ਬਾਹਰ ਆ ਕੇ ਆਪਣੀ ਵੋਟ ਕਿੰਮਤੀ ਵੋਟ ਪਾਓ ਬਿਕਾਜ਼ ਇਟ ਇਜ਼ ਯੂਅਰ ਰਾਈਟ ਐਸ ਵੈਲ ਐਸ ਡਿਊਟੀ ਜੀ ਇਹ ਇਥੇ ਚਾਰ ਰੈਵਨਿਊ ਡਿਵੀਜ਼ਨਸ ਹੈਗੇ ਉਹਨਾਂ ਚ ਵਕ ਵਕ ਏਰੀਆ ਕੋਈ ਪੁਰਾਣੀ ਹਿਸਟਰੀ ਜਾਂ ਕੋਈ ਕਰੰਟ ਕੰਡੀਸ਼ਨਸ ਕਰਕੇ ਡਿਸਾਈਡ ਕੀਤਾ ਜਾਂਦਾ ਹੈ ਉਹ ਮਤਲਬ ਕਾਫੀ ਲੰਬੀ ਲਿਸਟ ਹੈ ਬਟ ਅਸੀਂ ਉੱਤੇ ਪਿਛਲੇ ਦੋ ਦਿਨਾਂ ਤੋਂ ਹੀ 플ੈਗ ਮਾਰਚਸ ਕਰ ਰਹੀ ਹੈ ਪੈਟਰੋਲਿੰਗ ਕਰ ਰਹੀ ਹੈ ਅੱਜ ਵੀ ਸਾਡੇ ਅਫਸਰ ਵਕ ਵਕ ਸੈਂਸਿਟਿਵ ਪੁਆਇੰਟਸ ਤੇ ਆਪ ਜਾ ਕੇ ਚੈਕਿੰਗ ਕਰ ਰਹੇ ਸੋ ਮੈਂ ਕੋਈ ਪਿੰਪੁਆਇੰਟ ਨਹੀਂ ਕਰਨਾ ਚਾਹਾਂਗੀ ਪਰ ਜੋ ਹੈ ਉਹਦੇ ਚ ਅਸੀਂ ਅਸ ਪਰ ਨੋਰਮਸ ਡਿਪਲੋਇਮੈਂਟ ਕਰ ਰਹੇ ਹਾਂ ਇੰਟਰ ਸਟੇਟ ਦੇ ਸਾਡੇ ਸਰਾਊਂਡਿੰਗ ਜਿਹੜੇ ਐਡਜੋਇਨਿੰਗ ਸਟੇਟਸ ਹਰਿਆਣਾ ਦੇ ਜਿਹੜੇ ਸਿਰਸਾ ਡਿਪ ਵਾਲੀ ਆ ਉਹਨਾਂ ਦੇ ਜ਼ਿਲ੍ਹਿਆਂ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈ